Hello student, this is Gurpreet. Welcome to my YouTube channel D Studies. ਅੱਜ ਦੀ ਵੀਡੀਓ ਵਿੱਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ, ਉਹ ਇਨਫੋ ਕੈਰੀਅਰ ਨੈਟ ਕੈਫੇ ਦੇ ਉੱਪਰ ਕਰਨ ਜਾ ਰਹੇ ਹਾਂ, ਜੋ ਕਿ ਇਸ ਤੋਂ ਪਹਿਲਾਂ ਅਗਰ ਤੁਹਾਨੂੰ ਮੇਰੇ ਵੀਡੀਓਜ਼ ਅਤੇ ਮੇਰਾ ਕੰਟੈਂਟ ਪਸੰਦ ਆ ਰਿਹਾ ਹੈ ਤਾਂ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਤਾਂ ਕਿ ਆਉਣ ਵਾਲੇ ਹਰ ਲੇਟੈਸਟ ਨੋਟੀਫਿਕੇਸ਼ਨ ਦੀ ਜੋ ਜਾਣਕਾਰੀ ਹੈ ਤੁਹਾਡੇ ਤੱਕ ਪਹੁੰਚ ਸਕੇ। ਤਾਂ ਇਸ ਤੋਂ ਬਾਅਦ ਸ਼ੁਰੂ ਕਰਦੇ ਆਪਣੀ ਅੱਜ ਦੀ ਜੋ ਕਿ ਵੀਡੀਓ ਆ ਗਈ, ਜੋ ਕਿ ਇਨਫੋ ਕੈਰੀਅਰ ਨੈਟ ਕੈਫੇ ਦੇ ਰਿਗਾਰਡਿੰਗ ਆ। ਤਾਂ ਦੇਖਦੇ ਹਾਂ ਕਿ ਜੋ ਕਿ ਦਾਖਲਾ ਸ਼ੁਰੂ ਹੋ ਰਿਹਾ ਹੈ ਦੋ ਹਜ਼ਾਰ ਚੌਵੀ ਪੱਚੀ ਸੈਸ਼ਨ ਦਾ, ਤਾਂ ਜੋ ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਅਤੇ ਹੋਰ ਸਰਕਾਰੀ ਪ੍ਰਾਈਵੇਟ ਕਾਲਜਾਂ ਦੇ ਜੋ ਇੱਥੇ ਕੀ ਹੈ ਫਾਰਮ ਭਰੇ ਜਾਂਦੇ ਹਨ, ਜੋ ਕਿ ਹੈ ਇਨਫੋ ਕਰੀਅਰ ਨੈਟ ਕੈਫੇ। ਤਾਂ ਇਸ ਵਿੱਚ ਤੁਹਾਨੂੰ ਦੱਸ ਦੇਵਾਂ ਕਿ ਜੋ ਕੋਰਸਸ ਆਉਂਦੇ ਹਨ ਉਹ ਇਹ ਹਨ, ਜਿਵੇਂ ਕਿ B A, B C A, B S C, B Com ਅਤੇ ਬੀ ਬੀ ਏ ਐਟਸੈਟਰਾ। ਇਹ ਸਾਰੇ ਕੋਰਸਸ ਜੋ ਕਿ ਤੁਹਾਨੂੰ ਸਰਕਾਰੀ ਰਜਿੰਦਰਾ ਕਾਲਜ ਬਠਿੰਡਾ ਜਾਂ ਕੋਈ ਵੀ ਹੋਰ ਸਰਕਾਰੀ ਪ੍ਰਾਈਵੇਟ ਕਾਲਜਾਂ ਦੇ ਜੋ ਕਿ ਫਾਰਮ ਭਰੇ ਜਾਂਦੇ ਹਨ, ਉਹਨਾਂ ਵਿੱਚ ਇਹ ਤੁਹਾਨੂੰ ਜੋ ਕਿ ਕੋਰਸਸ ਪ੍ਰੋਵਾਈਡ ਕੀਤੇ ਜਾਣਗੇ। ਇਹ ਤੁਸੀਂ ਜੋ ਕਿ ਇਨਫੋ ਕੈਰੀਅਰ ਨੈਟ ਕੈਫੇ ਆਪਣਾ ਉਸ ਉੱਥੇ ਜਾ ਕੇ ਤੁਸੀਂ ਵਿਜ਼ਿਟ ਕਰ ਸਕਦੇ ਹੋ, ਆਪਣੇ ਜੋ ਕਿ ਐਡਮਿਸ਼ਨ ਫਾਰਮ ਆ ਤੁਸੀਂ ਅਪਲਾਈ ਕਰ ਸਕਦੇ ਹੋਗੇ। ਤਾਂ ਇਸ ਦੇ ਨਾਲ ਤੁਹਾਨੂੰ ਦੱਸ ਦੇਵਾਂ ਕਿ ਜੋ ਡਾਕੂਮੈਂਟਸ ਤੁਹਾਨੂੰ ਚਾਹੀਦੇ ਹਨ ਉਹ ਕਿਹੜੇ ਕਿਹੜੇ ਚਾਹੀਦੇ ਹਨ। ਇੱਕ ਤਾਂ ਤੁਹਾਡਾ ਆਧਾਰ ਕਾਰਡ ਹੋਣਾ ਚਾਹੀਦਾ ਹੈ, ਟੈਂਥ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ ਅਤੇ ਪਲੱਸ ਟੂ ਦਾ ਸਰਟੀਫਿਕੇਟ ਅਤੇ ਰਿਜ਼ਲਟ ਹੋਣਾ ਚਾਹੀਦਾ ਹੈ, ਅਤੇ ਤੁਹਾਡੀਆਂ ਜੋ ਪਾਸਪੋਰਟ ਸਾਈਜ਼ ਫੋਟੋਜ਼ ਹੁੰਦੀਆਂ ਹਨ ਉਹ ਹੋਣੀਆਂ ਚਾਹੀਦੀਆਂ, ਅਤੇ ਤੁਹਾਡਾ ਬੈਂਕ ਅਕਾਊਂਟ, ਬੈਂਕ ਕਾਪੀ ਅਤੇ ਤੁਹਾਡਾ ਕਾਸਟ ਇਨਕਮ ਸਰਟੀਫਿਕੇਟ, ਇਹ ਦੋਨੋਂ ਹੋਣੇ ਚਾਹੀਦੇ ਹਨ। ਤਾਂ ਇਹ ਤੁਹਾਨੂੰ ਜੋ ਕਿ ਸਾਰੇ ਡਾਕੂਮੈਂਟਸ ਲੈ ਕੇ ਤੁਸੀਂ ਆਪਣਾ ਜੋ ਕਿ ਵਿਜ਼ਿਟ ਕਰ ਸਕਦੇ ਹੋਗੇ ਆਪਣਾ ਜੋ ਕੀ ਆ ਇਨਫੋ ਕੈਰੀਅਰ ਨੈਟ ਕੈਫੇ ਹੈਗਾ। ਤਾਂ ਜੋ ਕਿ ਇਹ ਅਪਲਾਈ ਕਰਨ ਦੀ ਤੁਹਾਡੀ ਜੋ ਲਾਸਟ ਡੇਟ ਹੈਗੀ ਉਹ ਪੱਚੀ ਛੇ ਦੋ ਹਜ਼ਾਰ ਚੌਵੀ, ਯਾਨੀ ਕਿ ਪੱਚੀ ਜੂਨ ਦੋ ਹਜ਼ਾਰ ਚੌਵੀ ਤੱਕ ਤੁਹਾਡੀ ਆਖਰੀ ਮਿਤੀ ਹੋਵੇਗੀ। ਤਾਂ ਜੋ ਕਿ ਜੇਕਰ ਤੁਸੀਂ ਸਾਡੇ ਜੋ ਇਨਫੋ ਕਰੀਅਰ ਨੈਟ ਕੈਫੇ 'ਤੇ ਵਿਜ਼ਿਟ ਕਰਨਾ ਚਾਹੁੰਦੇ ਆ ਤਾਂ ਸਾਡਾ ਇਹ ਮੋਬਾਇਲ ਨੰਬਰ ਹੈਗਾ nine eight one five eight five five two three one. ਤਾਂ ਇਹ ਸਾਡਾ ਜੋ ਕਿ ਫੋਨ ਫੋਨ ਨੰਬਰ ਹੈ। ਅਤੇ ਨੈਕਸਟ ਸਾਡਾ ਈਮੇਲ ਜੋ I D ਹੈਗੀ ਉਹ I C computer B T I at Gmail dot com, ਇਹ 'ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋਵੋਗੇ। ਸਾਡਾ ਐਡਰੈਸ ਹੈਗਾ back side bus stand, street number ਜੋ ਕਿ ਇੱਕ ਹੈ, ਬਠਿੰਡਾ। ਤਾਂ ਇਹ ਤੁਹਾਨੂੰ ਕੀ ਆ ਜੇਕਰ ਤੁਸੀਂ ਸਾਡੇ ਕੈਫੇ ਤੇ ਵਿਜ਼ਿਟ ਕਰਨਾ ਚਾਹੁੰਦੇ ਆ, ਤਾਂ ਤੁਸੀਂ ਇਸ ਦੇ ਪਤੇ ਤੇ ਸਾਡੇ ਨਾਲ ਕੀ ਆ ਗੱਲਬਾਤ ਕਰ ਸਕਦੇ ਹੋਗੇ। ਜੇਕਰ ਤੁਹਾਨੂੰ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਹੈ ਜਾਂ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਡਾਕੂਮੈਂਟ ਅਪਲਾਈ ਕਰਨਾ ਜਾਂ ਕੋਈ ਐਡਮਿਸ਼ਨ ਅਪਲਾਈ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਕੀ ਹੈ ਇਨਫੋ ਕੈਰੀਅਰ ਨੈਟ ਕੈਫੇ ਦੇ ਉੱਪਰ ਕੀ ਆ ਵਿਜ਼ਿਟ ਕਰ ਸਕਦੇ ਹੋ। ਸਾਡਾ ਜੋ ਕਿ ਐਡਰੈਸ ਦਿੱਤਾ ਹੋਇਆ ਤੁਹਾਨੂੰ, ਈਮੇਲ ਆਈਡੀ ਦੇਤੀ ਤੁਹਾਨੂੰ ਤੇ ਤੁਹਾਨੂੰ ਜੋ ਕਿ ਫੋਨ ਨੰਬਰ ਵੀ ਦੱਸਤਾ ਗਾ। ਤੇ ਤੁਹਾਨੂੰ ਕੀ ਇੱਕ ਹੋਰ ਫੈਸਿਲਿਟੀ ਮਿਲ ਜਸ ਮਿਲ ਸਕਦੀ ਹੈ ਸਾਡੇ ਇਸ ਇਨਫੋ ਕੈਰੀਅਰ ਨੈਟ ਕੈਫੇ ਦੇ ਉੱਪਰ ਕਿ ਤੁਸੀਂ ਆਪਣਾ ਫਾਰਮ ਜੋ ਕੀ ਆ ਘਰ ਬੈਠੇ ਵੀ ਭਰ ਸਕਦੇ ਹੋ। ਤੁਸੀਂ ਆਪਣਾ ਜੋ ਕਿ ਡਾਕੂਮੈਂਟਸ ਹੈਗੇ, ਉਹ WhatsApp ਕਰ ਸਕਦੇ ਹੋ ਸਾਨੂੰ, ਜੀਮੇਲ ਰਾਹੀਂ ਡਾਕੂਮੈਂਟਸ ਤੁਸੀਂ ਭੇਜ ਸਕਦੇ ਹੋਗੇ ਤੇ ਆਪਣੇ ਫਾਰਮ ਕੀ ਆ ਤੁਸੀਂ ਭਰਵਾ ਸਕਦੇ ਹੋ। ਜੋ ਕਿ ਫਾਰਮ ਦੀ ਫੀਸ ਹੋਗੀ, ਤੁਸੀਂ ਗੂਗਲ ਪੇ ਜਾਂ ਫੋਨ ਪੇ ਕਰ ਸਕਦੇ ਹੋਗੇ ਜਾਂ ਫਿਰ ਪੀ ਪੇਟੀਐਮ ਵੀ ਕਰ ਸਕਦੇ ਹੋਗੇ। ਤਾਂ ਤੁਹਾਨੂੰ ਇਹ ਇੱਕ ਸਪੈਸ਼ਲ ਜੋ ਕਿ ਫੈਸਿਲਿਟੀ ਦਿੱਤੀ ਜਾ ਰਹੀ ਹੈਗੀ ਇਨਫੋ ਕੈਰੀਅਰ ਨੈਟ ਕੈਫੇ ਦੇ ਉੱਪਰ। ਤਾਂ ਸਾਡੇ ਜੋ ਕਿ ਕੈਫੇ ਆ, ਉਸ ਦੇ ਉੱਪਰ ਤੁਸੀਂ ਵਿਜ਼ਿਟ ਜ਼ਰੂਰ ਕਰਨਾ, ਕਿਉਂਕਿ ਸਾਡੇ ਜੋ ਕੈਫੇ ਦੇ ਉੱਪਰ ਬਹੁਤ ਵਧੀਆ ਸਰਵਿਸ ਪ੍ਰੋਵਾਈਡ ਕੀਤੀ ਜਾਂਦੀ ਹੈਗੀ। ਤੁਹਾਡੇ ਜੋ ਕਿ ਫੋਰਮ ਸਹੀ ਢੰਗ ਨਾਲ ਅਤੇ ਸਹੀ ਟਾਈਮ 'ਤੇ ਫਿਲ ਕਰੇ ਜਾਣਗੇ। ਤਾਂ ਇਸ ਦੇ ਨਾਲ ਹੀ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤਾਂ ਅਗਰ ਤੁਹਾਨੂੰ ਵੀਡੀਓ ਚੰਗਾ ਲੱਗਿਆ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਤੇ ਸਾਡੇ ਜੋ ਕਿ net info career net cafe ਹੈ, ਇਸ ਤੇ ਵਿਜ਼ਿਟ ਕਰਨ ਦੀ ਵੀ ਜੋ ਕਿ ਕੋਸ਼ਿਸ਼ ਕਰਨਾ। ਤਾਂ ਇਸ ਦੇ ਨਾਲ ਹੀ stay blessed, keep smiling and keep growing. Thank you.